ਨਵਦੀਪ, ਤੂੰ ਤਿਆਰ ਨਹੀਂ ਹੋਈ? ਨਵਦੀਪ।
ਹਾਂਜੀ।
ਕੀ ਗੱਲ ਹੋਈ, ਤੂੰ ਰੋਣ ਡਈ ਏ?
ਰੋਣ ਤਾਂ ਹੋਰ ਦੱਸੋ ਮੈਂ ਕੀ ਕਰਾਂ?
ਯਾਰ, ਉੱਥੇ ਮੈਨੂੰ ਥੋੜਾ ਜਿਹਾ ਵੱਧ ਟਾਈਮ ਲੱਗ ਗਿਆ। ਚੱਲ ਸੌਰੀ, ਗਾਂਹ ਤੋਂ ਨਹੀਂ ਇਦਾਂ ਹੁੰਦਾ। ਜਾ ਤੂੰ ਕੱਪੜੇ ਪਾ।
ਮੈਂ ਨਹੀਂ ਕਿਤੇ ਵੀ ਜਾਣਾ।
ਜਾਣਾ ਕਿਉਂ ਨਹੀਂ ਆ?
ਨਹੀਂ ਜਾਣਾ, ਜੇ ਤੁਹਾਨੂੰ ਇੱਕ ਵਾਰੀ ਕਹਿ ਤਾ ਵਾ ਨਾ।
ਉਹ ਕੀ ਗੱਲ ਹੋ ਗਈ, ਇਦਾਂ ਕਿਉਂ ਗੁੱਸੇ ਚ ਆਉਣ ਡਈ ਏ?
ਨਹੀਂ, ਤੁਹਾਡੀ ਕਿੱਡੀ ਵੱਡੀ ਗਲਤੀ ਸੀ ਤੇ ਤੁਹਾਨੂੰ ਪਤਾ ਵਾ ਕਿ ਤੁਹਾਡੇ ਘਰਦਿਆਂ ਨੇ ਜੀਨ ਟੌਪ ਨਹੀਂ ਪਾਉਣ ਦੇਣਾ, ਤੇ ਫਿਰ ਮੈਨੂੰ ਕਾਹਦੇ ਲਈ ਲੈ ਕੇ ਦਿੱਤਾ ਤੁਸੀਂ?
ਉਹ ਤੂੰ ਪਾ ਹਾਂ, ਜੇ ਤੈਨੂੰ ਕੁਝ ਕਵੇਗਾ ਕੋਈ ਤੇ ਤਾਂ ਏ।
ਆ ਪਾਇਆ ਹੀ, ਛੱਤੀ ਸੌ ਗੱਲਾਂ ਸੁਣੀਆਂ ਤੁਹਾਡੀ ਮਾਂ ਨੇ ਵੀ ਤੇ ਤੁਹਾਡੇ ਪਿਓ ਨੇ ਵੀ।
ਜਾ ਹੋ। ਮੰਮੀ ਹੁਣਾਂ ਨੇ?
ਤੇ ਹੋਰ।
ਨਾ ਇਹਨਾਂ ਨੂੰ ਕਾਹਦੀ ਪਰੇਸ਼ਾਨੀ ਦੱਸ?
ਮੈਨੂੰ ਕੀ ਪਤਾ, ਤੁਹਾਨੂੰ ਪਤਾ ਹੋਊਗਾ। ਮੇਰੀ ਵੀ ਬੇਇੱਜ਼ਤੀ ਕਰਵਾਈ ਜੇ ਨਾ। ਤੁਹਾਨੂੰ ਪਤਾ ਹੀ ਜਦੋਂ ਉਹ ਇਦਾਂ ਦੇ ਆ ਤੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਉਹ ਤੇ ਮੈਨੂੰ ਅੱਗੇ ਨਹੀਂ ਚੰਗਾ ਸਮਝਦੇ।
ਉਹ ਚ ਮਾੜਾ ਦਾ ਕੀ ਸੀ, ਇਹਨਾਂ ਨੂੰ ਪੁੱਛੇ ਬੰਦਾ।
ਮੈਂ ਵੀ ਪੁੱਛਿਆ ਸੀ ਵੀ ਇਹ 'ਚ ਮਾੜਾ ਕੀ, ਤੇ ਕਹਿੰਦੇ ਚੰਗਾ ਵੀ ਕੀ ਆ, ਸਾਡੇ ਘਰ 'ਚ ਨਹੀਂ ਇਹ ਰਿਵਾਜ ਹੈਗਾ।
ਯਾਰ ਹੱਦ ਹੋ ਗਈ ਇਹਨਾਂ ਵਾਲੀ। ਉਹ ਜਾ ਤੂੰ ਪਾ, ਜੇ ਕੋ ਤੈਨੂੰ ਹੁਣ ਕੋਈ ਕੁਝ ਕਹੇਗਾ ਮੈਂ ਕਰਾਂਗਾ ਗੱਲ ਇਹਨਾਂ ਨਾਲ।
ਆਹ ਵੇਖੋ ਤੁਹਾਡੇ ਗੜੀ ਜੋੜੇ ਆ ਹੱਥ, ਮੈਂ ਨਹੀਂ ਪਾਉਣਾ। ਬੇਇੱਜ਼ਤੀ ਨਹੀਂ ਕਰਾਉਣੀ ਹੈਗੀ ਮੈਂ ਬਾਰ-ਬਾਰ ਇੱਕੋ ਚੀਜ਼ ਪਾ ਕੇ। ਇੱਕ ਵਾਰੀ ਪਾਇਆ ਸੀ, ਅਗਲਿਆਂ ਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ। ਮੈਂ ਐਡੇ ਟੌਰ ਨਾਲ ਤੁਰੀ ਫਿਰਨ ਦੀ ਹਾਂ ਤੇ ਅਗਲਿਆਂ ਨੇ ਲਾਫਾ ਕਰਕੇ ਤੇ ਪਰਾਂ ਮਾਰਿਆ ਵਾ।
ਚੱਲ ਛੱਡ ਪਰਾਂ, ਕੋਈ ਗੱਲ ਨਹੀਂ, ਮੈਂ ਕਰਦਾ ਗੱਲ। ਐਵੇਂ ਦਾ ਗੁੱਸੇ 'ਚ ਨਹੀਂ ਆਈਦਾ ਇੰਨਾ।
ਪਿੰਦਰ, ਕੋਈ ਲੋੜ ਨਹੀਂ ਹੈਗੀ ਗੱਲ ਕਰਨ ਦੀ। ਹੁਣ ਤੁਸੀਂ ਜਾ ਕੇ ਗੱਲ ਕਰੋ, ਫਿਰ ਉਹ ਮੇਰੇ ਨਾਲ ਲੜਨ ਆ ਜਾਣਗੇ, ਫਿਰ ਚੰਗੇ ਰਵਾਂਗੇ? ਘਰ 'ਚ ਲੜਾਈ ਫਿਰ ਏਦਾਂ ਪਈ ਰਹੂਗੀ। ਉਹਨਾਂ ਨੇ ਫਿਰ ਕਹਿਣਾ ਵੀ ਇਹਨੇ ਫਿਰ ਉਹਦੇ ਕੰਨ ਭਰਤੇ ਹੁੰਦੇ ਦੇ।
ਹੁਣ ਗੱਲ ਤੇ ਕਰਨੀ ਪੈਣੀ ਹੈ ਨਾ।
ਜਦੋਂ ਉਹਨਾਂ ਨੇ ਨਹੀਂ
ਕਿੰਨਾ ਕੁ ਚਿਰ ਇਹਨਾਂ ਦੀਆਂ ਮਰਜ਼ੀਆਂ ਚੱਲਣਗੀਆਂ?
ਜਦੋਂ ਉਹਨਾਂ ਨੇ ਨਹੀਂ ਪਾਉਣ ਦਿੰਦੇ ਤੇ ਫਿਰ ਮੈਂ ਨਾ ਪਾਵਾਂ ਕਰਾਂਗੀ। ਇਹ 'ਚ ਕਿਹੜੀ ਗੱਲ ਆ? ਮੈਂ ਭਲਾ ਪਿੱਛੋਂ ਜੀਨਾਂ ਹੀ ਪਾਉਂਦੀ ਆਈ ਆ।
ਤੂੰ ਰੁਕ ਜਾ।
ਪਿੰਦਰ, ਮੇਰੀ ਗੱਲ ਸੁਣੋ, ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ।
ਤੂੰ ਛੱਡ ਪਰਾਂ, ਇਹਨਾਂ ਪਖੰਡ ਬਣਾਇਆ ਏ ਤੇ।
ਪਿੰਦਰ, ਮੇਰੀ ਗੱਲ ਸੁਣੋ ਵੀ। ਅੱਗੇ ਉਹਨਾਂ ਨੇ ਇੰਨੀ ਬੇਇੱਜ਼ਤੀ ਕੀਤੀ, ਉੱਤੇ ਰਹਿੰਦੀ ਹੁੰਦੀ ਕਸਰ ਹੁਣ ਤੁਸੀਂ ਕਢਾ ਦੇਣੀ ਆ।
ਮੰਮੀ, ਮੰਮੀ ਤਾਂ ਉੱਠੋ।
ਹਾਏ ਹਾਏ, ਵੇ ਕੀ ਗੱਲ ਵਾ? ਕਿੱਥੇ ਅੱਗ ਲੱਗ ਗਈ ਜਿਹੜੀ ਬੁਝਾਉਣੀ ਆ ਤੂੰ? ਮੰਮੀ ਉੱਠਿਓ ਹੈ ਤਾਂ ਭੁਕਾ ਹੀ ਦਿੱਤਾ ਹੀ ਮੈਨੂੰ, ਮਹਾਂ ਮੈਂ ਸੁੱਤੀ ਸੀਗੀ।
ਅੱਗ ਲੱਗ ਗਈ ਏ।
ਕੀ ਗੱਲ ਆ, ਦੱਸ?
ਉਹਨੂੰ ਕੱਲ ਹੀ ਗੁੱਸੇ ਹੋਣ ਡਏ ਆ।
ਅੱਛਾ, ਪਾ ਤੇ ਤੇਰੇ ਕੰਨ ਚ ਵਾਲੇ ਉਹਨੇ ਹੈ, ਆ ਗਿਆ ਮਾਂ ਨਾਲ ਲੜਨ। ਕੀ ਗੱਲ ਆ?
ਨਾ ਹੋ- ਹੋਰ ਆਵਾਂ ਨਾ, ਉਹਨੇ ਜੇ ਪਾ ਹੀ ਲਏ ਕੱਪੜੇ ਉਹ ਤੇ ਕੀ ਤੁਹਾਨੂੰ ਦਿੱਕਤ ਹੈ? ਉਹ ਚ ਮਾੜਾ ਕੀ ਸੀ?
ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ ਵੇ? ਪਿੰਡ ਵਿੱਚ ਕੌਣ ਪਾਉਂਦਾ ਇਹੋ ਜਿਹਾ? ਨੌ ਧੀ ਆ ਤੇ ਨੌ ਧੀ ਬਣ ਕੇ ਰਵੇ, ਠੀਕ ਆ ਨਾ? ਆ ਲੱਛਣ ਆਪਾਂ ਨਹੀਂ ਕਰਨ ਦੇਣੇ।
ਇੱਕ ਤੇ ਨਾ ਤੁਹਾਨੂੰ ਆ ਲੋਕਾਂ ਦੀ ਬੜੀ ਪਈ ਹੁੰਦੀ ਏ, ਆ ਸਾਰੇ ਹੀ ਪਾਉਂਦੇ ਨੇ।
ਅਸੀਂ ਸਮਾਜ ਵਿੱਚ ਰਹਿੰਦੇ ਆ, ਠੀਕ ਆ ਨਾ?
ਉਹ ਕਿਤੇ ਘਰੋਂ ਬਾਹਰ ਨਿਕਲ ਕੇ ਵੇਖੋ, ਤੁਹਾਨੂੰ ਪਤਾ ਲੱਗੇ ਦੁਨੀਆਦਾਰੀ ਦਾ।
ਸਾਨੂੰ ਪਤਾ ਵਾ, ਵੱਡੀਆਂ ਜਾਚਾਂ ਨੂੰ ਦੱਸ ਸਾਨੂੰ। ਸਿਆਣੇ ਆਂਦੇ ਖਾਓ ਮਨ ਭਾਉਂਦਾ ਤੇ ਪਾਓ ਜੱਗ ਭਾਉਂਦਾ, ਠੀਕ ਵਾ ਨਾ? ਬਹੁਤੀਆਂ ਗੱਲਾਂ ਨਾ ਕਰ।
ਜਦੋਂ ਮੈਂ ਨਹੀਂ ਉਹਨੂੰ ਕੁਝ ਕਹਿੰਦਾ ਤਾਂ ਤੁਸੀਂ ਕੌਣ ਹੋਵੋ?
ਅੱਛਾ, ਹੁਣ ਤੇਰੀ ਜ਼ੁਬਾਨ ਵੀ ਏਡੀ ਲੰਮੀ ਹੋ ਗਈ ਮੂੰਹ ਦੇ ਵਿੱਚ ਹੈ। ਤੈਨੂੰ ਇੰਨੀ ਵੀ ਹੈ ਇੰਨੀ ਅਕਲ ਵੀ ਆਪਣੀ ਮਾਂ ਨਾਲ ਕਿੱਦਾਂ ਗੱਲ ਕਰਨੀ ਆ। ਉਹਨੇ ਚੁੱਕਣਾ ਦੇਤੀ ਤੇ ਆਣ ਕੇ ਡਹਿ ਪਿਆ ਵਾ ਦਾਦਾ ਗੱਲਾਂ ਕਰਨ। ਪਹਿਲੀ ਗਲਤੀ ਤੇ ਤੇਰੀ ਆ, ਤੂੰ ਲੈ ਕੇ ਕਿਉਂ ਦਿੱਤੇ ਇਹੋ ਜਿਹੇ ਕੱਪੜੇ? ਵੇ ਨਾਲੇ ਮੈਨੂੰ ਚੇਤਾ ਆ ਗਿਆ, ਇੱਥੇ ਬਹਿ ਜਰਾ ਕੁ, ਇੱਥੇ ਬਹਿ,
ਉਹ ਜਿਹੜੀ ਗੱਲ ਕਰਨੀ ਕਰੋ ਮੇਰੇ ਨਾਲ ਇਦਾਂ ਤੁਸੀਂ।
ਇੱਥੇ ਬਹਿ ਤੇ ਮੈਨੂੰ ਇਹ ਦੱਸ ਨਾ ਖੱਤਿਆ ਵੀ ਉਦਣ ਕੀ ਕੀਤਾ ਸੀਗਾ? ਅੱਠ ਹਜ਼ਾਰ ਤੂੰ ਮੇਰੇ ਕੋਲ ਲੈ ਗਿਆ ਹੈ ਤੇ ਜਾਂਦਾ ਜਾਂਦਾ ਚਾਰ ਹਜ਼ਾਰ ਪਿਓ ਕੋ ਵੀ ਲੈ ਗਿਆ ਮਾਂਜ ਕੇ, ਤੇ ਸਾਰੇ ਖਰਚਾ ਆਇਆ ਸੀਗਾ।
ਉਹ ਕਿੱਡੀ ਕੁ ਆਖਰ ਆ ਗਈ ਏ।
ਆਖਰ ਆ ਗਈ ਆ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਆ ਫਜ਼ੂਲ ਖਰਚਿਆਂ ਵਾਲੇ ਹੈ ਨਹੀਂ ਪੈਸੇ ਸਾਡੇ ਕੋਲ, ਅਸੀਂ ਪਤਾ ਨਹੀਂ ਕਿੱਦਾਂ ਕਮਾਈ ਕਰਨ ਡਏ ਆ। ਆਪ ਤੇ ਕੁਛ ਕਰਦਾ ਨਹੀਂ ਤੂੰ ਖੱਤਿਆਂ ਨੂੰ ਖਟੂਆ ਵਿਹਲਾ ਕਿਸੇ ਥਾਂ ਦਾ ਆਇਆ ਲੜਨ ਮਾਂ ਦੇ ਨਾਲ।
ਨਾ ਇੰਨੇ ਪੈਸੇ ਖੜਨੇ ਕਿੱਥੇ ਜੇ?
ਅੱਛਾ
ਉਹ ਮੇਰੀ ਗੱਲ ਸੁਣੋ, ਉਹ ਕਿੱਡੀ ਦੂਰ ਤੁਹਾਡੀ ਆਵਾਜ਼ ਆਣੀ, ਤੁਹਾਨੂੰ ਸ਼ਰਮ ਨਹੀਂ ਆਉਂਦੀ ਲੜਦਿਆਂ ਨੂੰ?
ਤੇ ਤੁਹਾਨੂੰ ਨਹੀਂ ਆਈ ਜਦੋਂ ਤਾਂ ਗੱਲ ਪਏ ਹੋ।
ਆ ਸੁਣ ਲੋ, ਸੁਣ ਲੋ,
ਲੜ ਪਏ ਇੱਥੇ ਉਹਦੇ।
ਆਹੋ,
ਜ਼ੁਬਾਨ ਵੇਖ ਲੋ, ਸਾਡੀਆਂ ਸ਼ਰਮਾਂ ਵਾਲਦਾ।
ਉਹ ਕੱਪੜੇ ਕਿੱਦਾਂ ਦੇ ਪਾਉਂਦੀ ਆ? ਇਹ ਪਿੰਡ ਵਿੱਚ ਚੰਡੀਗੜ੍ਹ ਸ਼ਹਿਰ ਆ?
ਇਹਦੀਆਂ ਕਰਤੂਤਾਂ ਸਾਰੀਆਂ ਇਹਦੀਆਂ ਹੀ।
ਇਹਨੇ ਲੈ ਕੇ ਦਿੱਤੇ ਉਦੋਂ ਤੱਕ।
ਆਹੋ, ਇਹ ਮੇਰੇ ਕੋਲ ਵੀ ਲੈ ਗਿਆ ਅੱਠ ਹਜ਼ਾਰ, ਤੁਹਾਡੇ ਕੋਲ ਵੀ ਲੈ ਗਿਆ ਚਾਰ ਹਜ਼ਾਰ। ਮੈਨੂੰ ਤਾਂ ਉਦੋਂ ਦਾ ਭੁੱਲਾ ਚੇਤਾ, ਚੰਗਾ ਹੋਇਆ ਸਗੋਂ ਅੱਜ ਚੇਤਾ ਆ ਗਿਆ।
ਅਜੇ ਬਿੱਲ ਸਿਰ ਤੇ ਆ, ਮੈਨੂੰ ਨਹੀਂ ਪਤਾ ਕਿੱਥੋਂ ਤਾਰਨਾ ਵਾ।
ਦੋ ਹਜ਼ਾਰ ਰੁਪਇਆ ਵਧਿਆ ਉਹ ਤੁਹਾਡਾ, ਦੋ ਮੰਮੀ ਕੋ ਹੈਗਾ, ਬਿੱਲ ਤਾਰ ਦਿਓ।
ਵਧਿਆ ਇੱਥੇ ਤਾਰਦੇ ਇੱਥੇ, ਮੈਨੂੰ ਨਹੀਂ ਪਤਾ ਜਿੱਥੋਂ ਮਰਜ਼ੀ ਲਿਆ ਕੇ ਦੇ ਪੈਸੇ।
ਕਿੱਡਾ ਚਲਾਕ ਵਾ ਹੈ, ਕਿੱਡੀ ਉਹਨੂੰ ਪਰੀ ਬਣਾ ਕੇ ਫਰਾਉਣ ਡਿਆ ਵਾ ਨਾ। ਤੈਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਪਿੰਡ ਵਾ, ਸ਼ਹਿਰ ਨੀਗਾ।
ਓਏ ਉਹਨੂੰ ਇੱਥੇ ਥੋੜਾ ਫਰਾਉਣਾ ਸੀ, ਅਸੀਂ ਚੱਲੇ ਆ ਕਿਤੇ ਘੁੰਮਣ ਫਿਰਨੀ।
ਨਾਲੇ ਲੀੜੇ ਪਾ ਕੇ ਨਾ ਉਹ ਅੱਧੇ ਅੱਧੇ ਜੇ ਤੇ ਕੋਠੇ ਤੇ ਚੜੀ ਸੀ, ਤੈਨੂੰ ਮੈਂ ਦੱਸਾਂ ਗੱਲ, ਪੈਂਟ ਪੁੰਟ ਪਾ ਕੇ।
ਤੇ ਨਾਲ ਹੀ ਲੈ ਜਾਂਦੇ,
ਇਹ ਪਿੰਡ
ਓਏ ਆਪਣੇ
ਇਹ ਨੀ ਇਹਨੂੰ ਪਤਾ।
ਵਾ,
ਆਪਣੇ ਘਰ ਹੀ ਸੀ ਨਾ, ਤੇ ਬਗਾਨੇ ਥਾਂ ਤੇ ਨਹੀਂ ਨਾ ਗਈ।
ਘਰ ਹੀ ਇੱਥੇ। ਅਜੇ ਤਾਂ ਲੋਕਾਂ ਨੂੰ ਪਤਾ ਨਹੀਂ ਲੱਗਾ ਵੀ ਆਹ ਕੰਮ ਹੋਣ ਡਿਆ ਵਾ।
ਤੁਸੀਂ ਦੱਸੋ ਜਾ ਕੇ ਕੋਠੇ
ਉਹ ਤੇ ਨਾ
ਤੂੰ ਮੁੜ ਕੇ ਲੋਕਾਂ ਨਾਲ ਕਪੱਤ ਕਰਾਏਗਾ ਮੇਰਾ, ਲੋਕਾਂ
ਚੜ ਕੇ।
ਮੈਂ ਤੇ ਹੌਲੀ
ਮੈਨੂੰ ਮਿਹਣੇ ਮਾਰਨੇ ਆ, ਇਹਦੀ
ਉਹ ਜਿਹੜਾ ਤੁਹਾਨੂੰ ਕੋਈ
ਕਰੋ,
ਨਹੁੰ ਇਹਦੀ ਨਹੁੰ ਘਰ ਪੈਂਟਾਂ ਪਾ ਕੇ ਫਿਰਦੀ ਆ।
ਗੱਲ ਕਰੇ ਨਾ, ਤੁਸੀਂ ਮੇਰੇ ਵੱਲ ਆਇਓ ਉਹਨੂੰ, ਜਿਹੜਾ ਤੁਹਾਨੂੰ ਕੁਝ ਕਹੇਗਾ।
ਤੇਰੇ ਵੱਲ ਆਇਆ ਤੂੰ ਵੱਡਾ ਬਦਮਾਸ਼।
ਮੇਰੀ ਗੱਲ ਸੁਣੋ, ਹੌਲੀ ਗੱਲ ਕਰੋ। ਗਵਾਂਢ ਮੱਥਾ ਸੁਣਦਾ ਹੋਣਾ, ਕਹਿਣਾ ਨਹੁੰ ਆ ਗਈ ਘਰ ਤੇ ਕਪੱਤ ਚੱਲ ਪਿਆ ਇਹਨਾਂ ਦੇ ਘਰ 'ਚ। ਕਿਉਂ ਜਲੂਸ ਕੱਢਣ ਲੱਗੇ ਜੇ ਪਿਓ ਪੁੱਤ ਰਲ ਮਿਲ ਕੇ ਦੋਵੇਂ?
ਇਹਨੂੰ ਨਹੀਂ ਸ਼ਰਮ ਆਉਂਦੀ ਮਸਾਂ ਨੂੰ?
ਇਹਨੇ ਤਾਂ ਸ਼ਰਮ ਵੇਚ ਕੇ ਖਾ ਲਈ ਆ। ਜੇ ਸ਼ਰਮ ਹੁੰਦੀ ਤੇ ਏਦਾਂ ਹੀ ਡੋਲਾ ਲੈ ਕੇ ਘਰ ਨੂੰ ਆ ਜਾਂਦਾ ਹੈ। ਸਾਡੇ ਕਹਿਣੇ 'ਚ ਤਾਂ ਰਹਿੰਦਾ ਏ।
ਦਸ ਬਾਰਾਂ ਹਜ਼ਾਰ ਰੁਪਈਆ ਪੁੱਟ ਕੇ ਆ ਗਿਆ ਉਦੋਂ।
ਮੇਰੀ ਸੁਣੋ ਗੱਲ, ਜੇ ਅਸੀਂ ਤੁਹਾਨੂੰ ਐਡੇ ਮਾੜੇ ਲੱਗਦੇ ਨਹੀਂ, ਚੱਲ ਜੇ ਨੇ ਇੱਥੋਂ।
ਚੱਲ ਕਿੱਥੇ ਜਾਣਾ ਵਾ?
ਜਾਓ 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 ਜਾਓ, ਆ ਜਾਓ।
ਬਾਹਰ ਕਿਤੇ ਕੋਠੀਆਂ ਪਈਆਂ ਤੇਰੇ ਹੱਥ, ਤੇਰੇ ਜਿਹੜੇ ਕੋਲ ਲੋਕੀ ਬੂਹੇ 'ਚ ਨਹੀਂ ਖਲੋਂਦੇ। ਬੜਾ ਕਰਨ ਲੱਗਾ ਮੈਂ ਇੱਥੇ ਚੱਲ ਜਾਣਾ, ਅਜੇ ਪਤਾ ਨਹੀਂ ਕੀ ਬਣਨਾ ਵਾ।
ਮੇਰੀ ਗੱਲ ਸੁਣ ਲਓ, ਜੇ ਕਿਤੇ ਸੱਚੀ ਚੱਲ ਗਿਆ ਨਾ, ਮੁੜ ਕੇ ਮੇਰੇ ਮਗਰ ਨਾ ਆਇਓ,
ਹੂੰ
ਮਗਰ ਨਾ ਉਹ ਜਾ ਜਾ, ਇਹੋ ਜਿਹੇ ਫੀਟਰ ਹੋਰ ਕਿਤੇ ਮਾਰੀ ਭੱਜ ਤੂੰ ਚੱਲ।
ਲੱਭਦੇ ਫਿਰੋਗੇ। ਆਹੋ,
ਕਰਦਾ ਕੀ ਫਿਰਦਾ ਇਹ, ਡਰਾਵੇ ਦੇਣ ਡਿਆ ਵੇਖੋ ਕੱਲ ਦੀ ਭੂਤਨੀ ਸਿਵੈਂ ਜਦ
ਮੇਰੀ ਸੁਣ ਲਓ ਗੱਲ, ਅੱਜ ਜੋ ਹੋ ਗਿਆ ਹੋ ਗਿਆ, ਗਾਂਹ ਤੋਂ ਕੋਈ ਗੱਲ ਨਾ ਕਰਿਓ। ਤੇ ਨਾਲੇ ਹਾਂ, ਮੈਂ ਕੱਲ ਦਾ ਆੜਤੀ ਕੋ ਪੰਜ ਹਜ਼ਾਰ ਰੁਪਇਆ ਲਿਆਂਦਾ ਜੇ, ਤੇ ਤੇ ਉਹ ਪੈਸੇ ਘੱਟਦੇ ਤੇ ਦਸ ਹਜ਼ਾਰ ਚਾਚੇ ਕੋਲ ਲਿਆ ਤੇ ਉਹ ਦੇ ਦੇ ਉਹਨਾਂ ਨੂੰ।
ਲੈ ਹਾਏ ਵੀ ਮੈਂ ਮਰ ਜਾ, ਉਹ ਕਿਹੜੀ ਗੱਲ 'ਚ ਲਿਆ? ਮੇਰੀ ਗੱਲ ਸੁਣੋ, ਆੜਤੀਆਂ ਨੂੰ ਜਾ ਕੇ ਨਾ ਹੁਣੇ ਕਹਿ ਕੇ ਆਓ ਵੀ ਖਬਰਦਾਰ ਜੇ ਸਾਡੇ ਪੁੱਛਣ ਤੋਂ ਬਗੈਰ ਵੀ ਕੋਈ ਪੈਸਾ ਦਿੱਤਾ ਤੇ ਹੈ ਇਹ ਤਾਂ ਸਾਨੂੰ ਕੰਗਾਲ ਕਰ ਦੂਗਾ।
ਮੈਂ ਉਹਨੂੰ ਕਹਿਣਾ ਦੁਕਾਨਾਂ ਬਣਦੀ ਇਹਨੂੰ। ਤੂੰ ਜਿਹਨੂੰ ਪੁੱਛ ਕੇ, ਤੂੰ ਮੈਨੂੰ ਪੁੱਛਿਆ ਪੈਸੇ ਲੈਣ ਗਿਆ ਸੀ ਜਦੋਂ?
ਤੁਹਾਨੂੰ ਪੁੱਛਦਾ, ਤੁਸੀਂ ਤੇ ਉਸੇ ਵੇਲੇ ਆਖਣਾ ਹੀ ਲੈ ਆ, ਮੈਨੂੰ
ਲੈ
ਆ ਵੇਖਿਆ ਜੀ,
ਪਤਾ ਹੈ ਤੁਹਾਡਾ।
ਆ ਇੱਥੇ ਚੰਗਾ ਵਿਆਹ ਕੀਤਾ ਵਾ, ਤੂੰ ਤਾਂ ਸਾਨੂੰ ਨੰਗ ਕਰਦੇ ਲੱਗਾ ਓਏ।
ਉਹ ਕਿੱਡੇ ਕਿ ਤੁਸੀਂ ਕਰਜ਼ਾਈ ਹੋ ਗਏ ਹੋ?
ਕਰਜ਼ਈ ਹੋ ਗਏ।
ਉਹ ਦਸ ਹਜ਼ਾਰ
ਦਸ ਬਾਰਾਂ ਹਜ਼ਾਰ ਰੁਪਏ ਉਧਰ ਖਰਚਿਆ, ਦਸ ਹਜ਼ਾਰ ਉਧਰ ਕਹਿਣ ਡਿਆ ਫੇਰ ਮੰਡੀ ਤੋਂ ਫੜ ਲਿਆ ਵਾ।
ਉਹ ਦਸ ਵੀਹ ਹਜ਼ਾਰ ਰੁਪਇਆ ਤੁਹਾਡਾ ਲੱਗਾ ਵਾ। ਜੇ ਕਿਤੇ ਵਿਆਹ ਕਰਦੇ ਪਤਾ ਕਿੰਨੇ ਲੱਗਣੇ ਸੀ? ਲੱਖਾਂ ਰੁਪਏ ਲੱਗਣੇ ਸੀ। ਉਹ ਸ਼ੁਕਰ ਕਰੋ ਜਿਹੜਾ ਸੋਨਾ ਸਾਨਾ ਲੈ ਕੇ ਆ ਗਈ, ਤੁਹਾਡਾ ਕੰਮ ਸਰ ਗਿਆ ਏ।
ਹੂੰ,
ਕੰਮ ਸਰ ਗਿਆ ਇੱਥੇ
ਆਹੋ,
ਸਰ ਗਿਆ ਕੰਮ, ਸ਼ੁਕਰ
ਕਿੱਡਾ
ਜੇ ਕਿਤੇ
ਕਰੀਏ।
ਬਾੜੀ ਸ਼ੇਖ ਚਲੀ ਸੁਣਾਉਣ ਡਿਆ ਨੂੰ ਆਣ ਕੇ, ਮੈਂ ਬਹੁਤ ਪਤਾ ਨੀ ਕੀ ਕੀਤਾ, ਜੰਗ ਜਿੱਤ ਕੇ ਆਇਆ ਕਿਤੇ।
ਮੈਨੂੰ ਇਹ ਗੱਲ ਦਾ ਨਹੀਂ ਪਤਾ, ਪਰ ਗਾਂਹ ਤੋਂ ਕੋਈ ਗੱਲ ਨਾ ਕਰਿਓ ਫਿਰ ਨਾ ਕਿ ਵੀ। ਨਾਲੇ ਹਾਂ, ਪੁਲਿਸ ਵਾਲਿਆਂ ਤੁਹਾਨੂੰ ਉਦੋਂ ਆਖਿਆ ਵੀ ਸਹੀ ਸੀ ਕਿ ਕੁੜੀ ਨੂੰ ਕੋਈ ਮਾੜੀ ਚੰਗੀ ਗੱਲ ਨਾ ਕਰਿਓ। ਤੁਸੀਂ ਉਹ ਕੰਮ ਕਰਨ ਦੇ ਤੇ ਜੇ ਅਗਲੀ ਨੇ ਇੱਥੇ ਕਹਿਤਾ ਨਾ ਜਾ ਕੇ ਮੁੜ ਕੇ ਵੇਖੋਗੇ ਤਾਂ ਠਾਂ।
ਚੱਲ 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 ਦੌੜ ਦੌੜ ਜਾ, ਹਵਾ ਆਉਂਦੇ ਤਾਂ ਭੱਜ ਇੱਥੋਂ।
ਡਰਾਵੇ ਨਾ ਦੇ ਬਹੁਤੇ ਸਾਨੂੰ।
ਉਹ ਡਰਾਵੇ ਡਰੂਵੇ ਨਹੀਂ, ਤੁਹਾਡੇ ਸਾਹਮਣੇ ਉਦੋਂ ਕਹਿ ਕੇ ਗਏ ਨੇ।
ਵੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਉਹੋ ਹੀ ਪਾਉਣਾ ਪੈਣਾ ਜੋ ਅਸੀਂ ਕਵਾਂਗੇ, ਤੇ ਜੇ ਸਾਡੇ ਕਹੇ ਤੋਂ ਬਾਹਰ ਜਾਊਗੀ ਨਾ, ਫਿਰ ਤੂੰ ਜਾ ਸਕਣਾ ਲੈ ਕੇ ਇਹਨੂੰ ਇੱਥੋਂ,
ਇਹ ਕਹਿ ਗਏ
ਕੋਈ ਨਹੀਂ, ਵੇਖੀ ਜਾਏਗੀ।
ਠੀਕ ਹੈ ਨਾ?
ਉਹ ਇਹਨੂੰ ਕਿਹਨੇ ਰੱਖਣਾ ਨਾ ਖੱਟੂ ਨੂੰ? ਖਾਣਾ ਕੀ ਉੱਥੇ?
ਅੱਤੇ
ਇੱਥੇ ਤੂੰ ਰੋਟੀਆਂ ਲਾਤੀਆਂ ਤੇ ਇਹਨਾਂ ਟੱਬਰ ਨੇ ਖਾ ਲਈਆਂ ਬਹਿ ਕੇ।
ਤੇਵਰ ਵੇਖੇ ਇਹਦੇ।
ਤੇਵਰ ਵੇਖੇ ਇਹਦੇ ਘਰ ਦਾ ਕੀ ਫਾਇਦਾ, ਡਰਾਵੇ ਕਿੱਡੇ ਦਿੰਦਾ ਹੈ। ਮੈਂ ਘਰ ਛੱਡ ਕੇ ਚੱਲ ਜਾਣਾ, ਉਹ ਗਾਂਹ ਜਾ।
ਹੌਲੀ ਬੋਲੋ, ਹੌਲੀ ਬੋਲੋ, ਗੁਆਂਢ ਸੁਣ ਲੂਗਾ। ਇੱਕ ਤੇ ਏਡਾ ਸਪੀਕਰ ਵਾ।
ਇਹ ਤਾਂ ਕਿਤੇ ਫੱਕਾ ਆਟਾ ਪਾ ਕੇ ਘਰੋਂ ਕੱਢਣ ਵਾਲੇ ਸਾਰਾ ਟੱਬਰ।
ਚੱਲ ਨਵਦੀਪ, ਉੱਠ ਤਾਂ, ਇਹਨਾਂ ਦਾ ਹੋ ਗਿਆ ਦਿਮਾਗ ਖਰਾਬ।
ਤੁਸੀਂ ਨਾ ਮੈਨੂੰ ਕਵਾਓ ਹੁਣ, ਮੇਰਾ ਨਹੀਂ ਮੂਡ ਹੈਗਾ ਜਾਣ ਦਾ ਹੁਣ ਕਿਤੇ ਵੀ, ਮੈਂ ਨਹੀਂ ਜਾਣਾ।
ਨਵਦੀਪ, ਜਾਣਾ ਕਿਉਂ ਨਹੀਂ ਆ?
ਯਾਰ ਮੈਂ ਤੁਹਾਨੂੰ ਕਹਿ ਮੈਂ ਨਹੀਂ ਜਾਣਾ।
ਉਹ ਤੂੰ ਇਹਨਾਂ ਕਰਕੇ ਨਹੀਂ ਜਾਣਾ, ਮੈਂ ਤੈਨੂੰ ਕਹਿਣ ਡਿਆ।
ਵੈਸੇ ਨਹੀਂ ਮੇਰਾ ਹੁਣ ਦਿਲ ਕਰਨ ਡਿਆ।
ਇੱਧਰ ਇਹ ਤੂੰ ਆਪਣੇ ਕੱਪੜੇ ਫੜ, ਆਪਾਂ ਰਾਹ 'ਚ ਚੇਂਜ ਕਰ ਲਾਂਗੇ ਕਿਤੇ।
ਪਿੰਦਰ ਮੇਰੀ ਸੁਣ ਲਓ ਗੱਲ, ਅੱਜ ਤੋਂ ਬਾਅਦ ਨਹੀਂ ਮੈਂ ਉਹ ਪਾਉਣਾ ਹੈਗਾ, ਉਹਨੂੰ ਮੈਂ ਸਾੜ ਦਊਂਗੀ। ਮੈਂ ਨਹੀਂ ਪਰ ਜੀਨ ਟੌਪ ਪਾਉਣਾ, ਬੇਇੱਜ਼ਤੀ ਨਹੀਂ ਕਰਵਾਉਣੀ ਹੈਗੀ ਮੈਂ ਬਾਰ-ਬਾਰ।
ਉਹ ਯਾਰ, ਇਹਨਾਂ ਕਰਕੇ ਆਪਣੇ ਸ਼ੌਂਕ ਨਹੀਂ ਤੂੰ ਪੂਰੇ ਕਰਨੇ। ਇਹ ਤੈਨੂੰ ਕੱਲ ਨੂੰ ਕਹਿਣਗੇ ਖੂਹ 'ਚ ਛਾਲ ਮਾਰ ਦੇ।
ਕਿਤੇ ਨਹੀਂ ਕੁਝ ਹੁੰਦਾ।
ਏਦਾਂ ਨਹੀਂ ਕਰੀਦਾ ਹੁੰਦਾ। ਚੱਲ ਗਾ ਚੱਲੀਏ, ਹੋ ਤਿਆਰ, ਵੇਖਾਂਗਾ ਨਾ ਭਲਾ ਤੈਨੂੰ ਕੌਣ ਹੁਣ ਡੱਕਦਾ।
ਤੇ
ਮੈਂ ਚੰਗੇ ਕੰਨ ਕੱਸ ਕੇ ਆਇਆ ਇਹਨਾਂ ਦੇ।
ਮੇਰੀ ਮੇਰੀ ਗੱਲ ਸੁਣ ਲਓ, ਇਹਨਾਂ ਨੂੰ ਕਹੋ ਬਾਰ-ਬਾਰ ਮੇਰੀ ਬੇਇੱਜ਼ਤੀ ਨਾ ਕਰਿਆ ਕਰਨ। ਮੈਂ ਇਹਨਾਂ ਦੀ ਇੱਜ਼ਤ ਕਰਦੀ ਕਿ ਮੇਰੇ ਤੋਂ ਵੱਡੇ ਨੇ, ਪਰ ਇਹ ਮੇਰੀ ਨਾ ਭਲਮਾਨਸੀ ਦਾ ਫਾਇਦਾ ਉਠਾਉਂਦੇ ਵੀ ਇਹ ਕੁਛ ਬੋਲਦੀ ਨਹੀਂ ਤੇ ਇਹਨੂੰ ਜੋ ਮਰਜ਼ੀ ਕਹੀ ਜਾਈਏ। ਮੰਨਿਆ ਮੈਂ ਭੱਜ ਕੇ ਵਿਆਹ ਕਰਾਇਆ ਵਾ, ਇਹ ਥੋੜੀ ਕਿ ਜਦੋਂ ਮਰਜ਼ੀ ਮੂੰਹ ਚੁੱਕ ਕੇ ਮੇਰੀ ਬੇਇੱਜ਼ਤੀ ਕਰ ਦੇਣ।
ਇੱਕ ਅੱਧੀ ਵਾਰੀ ਨਾ ਇਹਨਾਂ ਨੂੰ ਡਰਾਵਾ ਦੇਈਂ। ਵੇਖਿਆ ਤਾਂ ਤੇਰੇ ਸਾਹਮਣੇ ਪੁਲਿਸ ਵਾਲੇ ਇਹਨਾਂ ਨੂੰ ਆਂਦੇ ਸੀ ਵੀ ਜੇ ਕੋਈ ਕੁੜੀ ਨੂੰ ਆਖਿਆ ਤਾਂ ਵੇਖਿਓ, ਇਹਨਾਂ ਮੁੜ ਕੇ ਕੁਸਕਣਾ ਨਹੀਂ ਆ, ਤੂੰ ਵੀ ਹੈਗੀ ਨੇ ਜੋਗੀ।
ਪਰ ਮੈਂ ਆਨੀ ਚਲ ਫਿਰ ਵੀ ਮੇਰੇ ਮਾਂ ਪਿਓ ਨੇ, ਤੁਹਾਡੇ ਮਾਂ ਪਿਓ ਮੇਰੇ ਵੀ ਮਾਂ ਪਿਓ ਨੇ, ਮੈਂ ਕਾਹਦੇ ਲਈ ਇਹਨਾਂ ਨੂੰ ਏਦਾਂ ਡਰਾਵਾਂ ਧਮਕਾਵਾਂ? ਪਰ ਉਹ ਸਮਝਦੇ ਨਹੀਂ ਗੱਲ ਨੂੰ।
ਚੱਲ ਚੱਲ ਆ ਜਾ, ਆਪਾਂ ਚੱਲੀਏ, ਤੇਰਾ ਮੂਡ ਹੋਰ ਹੋ ਜਾਏਗਾ। ਇੱਥੇ ਐਵੇਂ ਪਈ ਰਹੇਂਗੀ ਇਦਾਂ। ਉੱਠ ਤਾਂ, ਐਵੇਂ ਜਿੱਦ ਨਹੀਂ ਕਰੀਦੀ ਹੁੰਦੀ।
ਚਲੋ।
ਸਨੀ, ਇਧਰ ਆ।
ਹਾਂਜੀ ਡੈਡ ਜੀ।
ਹਾਂਜੀ।
ਬਹਿ ਜਾ ਇੱਕ ਮਿੰਟ। ਇੱਦਾਂ ਵੀ ਆਪਾਂ ਕਿਤੇ ਜਾਣਾ ਵਾ, ਕੰਮ ਆ ਥੋੜ੍ਹਾ ਜਿਹਾ, ਤੇ ਕਰ ਤਿਆਰੀ ਚੱਲੀਏ, ਤੇ ਨਾਲੇ ਜਾ ਆਪਣੀ ਮਾਂ ਨੂੰ ਕਹੀਂ ਵੀ ਦੋ ਕੁ ਮਿੰਟ ਡੈਡੀ ਡਿਆ ਬੁਲਾਉਣ, ਘੱਲੀ ਉਹਨੂੰ।
ਹਾਂਜੀ। ਠੀਕ ਠੀਕ।
ਹੈਂ,
ਮੰਮੀ, ਉਹ ਡੈਡੀ ਬੁਲਾਉਣ ਡੇ, ਜਾਇਓ।
ਹਾਂ ਪੁੱਤ। ਡੈਡੀ ਨੇ ਕੀ ਕਹਿਣਾ ਹੁਣ?
ਪਤਾ ਨਹੀਂ ਮੈਨੂੰ ਕੀ ਕਹਿਣਾ, ਬੁਲਾਉਣ ਡੇ ਤੁਹਾਨੂੰ।
ਚੰਗਾ ਫਿਰ ਮੈਂ ਜਾਵਾਂ।
ਮੈਨੂੰ ਕਹਿਣ ਡੇ ਜਾਣਾ ਕਿਤੇ ਤੇ ਮੈਂ ਤਿਆਰ ਹੋਣ ਲੱਗਾ।
ਦੱਸੋ।
ਮੈਂ ਕਿਹਾ ਅਸੀਂ ਸ਼ਹਿਰ ਨੂੰ ਚੱਲੇ ਹਾਂ ਦੋਵੇਂ ਪਿਓ ਪੁੱਤ, ਤੇ ਮੇਰਾ ਇਰਾਦਾ ਵੀ ਨਾਲੇ ਤਾਂ ਉਹਨੂੰ ਬੇਦਖਲ ਕਰਕੇ ਆਈਏ ਤੇ ਨਾਲੇ ਅਖਬਾਰ 'ਚ ਵੀ ਕਢਾਈਏ ਵੀ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ, ਜਿਹੜਾ ਇਹਦੇ ਨਾਲ ਕੋਈ ਲੈਣ ਦੇਣ ਕਿਸੇ ਕਿਸਮ ਦਾ ਵੀ ਕਰੇਗਾ ਤੇ ਉਹ ਆਪੇ ਜ਼ਿੰਮੇਵਾਰ ਹੋਊਗਾ।
ਹਾਂ। ਤੇ ਜੇ ਉਹਨੇ ਗਲਤੀ ਕਰ ਹੀ ਲਈ ਹੈ ਨਾ, ਤੇ ਏਦਾਂ ਦਾ ਫੈਸਲਾ ਨਾ ਲਓ, ਕੋਈ ਪਤਾ ਨਹੀਂ ਹੁੰਦਾ ਕੱਲ ਨੂੰ ਕੀ ਪਤਾ ਭੈਣ ਭਰਾਵਾਂ ਦਾ ਮੇਲ ਹੋ ਹੀ ਜਾਏ।
ਚੁੱਪ ਕਰਕੇ ਬਹਿ ਜਾ, ਭੈਣ ਭਰਾਵਾਂ ਦਾ ਮੇਲ ਹੋਣ ਲੱਗਾ ਵਾ। ਸਾਰੇ ਟੱਬਰ ਨੂੰ ਦੁੱਧ 'ਚ ਨਸ਼ੇ ਵਾਲੀਆਂ ਗੋਲੀਆਂ ਪਾ ਕੇ ਦੇ ਗਈ, ਇਹ ਸ਼ੁਕਰ ਕਰ ਮਰਨੋਂ ਬਚ ਗਏ ਆ। ਭੈਣ ਭਰਾਵਾਂ ਦਾ ਮੇਲ ਲੱਗੀ ਆ ਕਰਾਉਣ। ਉਹ ਜਿਹਨੇ ਸਾਡੀ ਇੱਜ਼ਤ ਨਹੀਂ ਵੇਖੀ, ਸਾਡੀਆਂ ਪੱਗਾਂ ਲਾ ਕੇ ਸੁੱਟ ਗਈ, ਉਹਨੂੰ ਅਜੇ ਵੀ ਡਈ ਆ ਤੂੰ।
ਉਹ ਕੁਛ ਨਹੀਂ ਹੁੰਦਾ, ਜੇ ਨਿਆਣੇ ਗਲਤੀਆਂ ਕਰਨ ਤਾਂ ਮਾਂ ਪਿਓ ਨੇ ਨਹੀਂ ਭੁਲਾਉਣੀਆਂ ਤੇ ਕਿੰਨੇ ਭੁਲਾਉਣੀਆਂ?
ਹਾਂ, ਨਿਆਣੇ ਗਲਤੀਆਂ ਕਰਨ, ਜਵਾਨ ਨਿਆਣੇ ਜਾਣ ਬੁੱਝ ਕੇ ਗਲਤੀਆਂ ਹੁੰਦੀਆਂ ਨੇ, ਜਾਣ ਪੁਣੇ 'ਚ ਕਰੇ ਕੋਈ। ਹੈਂ, ਜਦੋਂ ਕੋਈ ਬੰਦਾ ਵੀਹਾਂ ਸਾਲਾਂ ਤੋਂ ਅਠਾਰਾਂ ਸਾਲਾਂ ਤੋਂ ਟੱਪ ਜੇ, ਉਹ ਗਲਤੀ ਨਹੀਂ ਹੁੰਦੀ, ਉਹ ਜਾਣ ਬੁੱਝ ਕੇ ਗਲਤੀ ਕੀਤੀ ਜਾਂਦੀ ਆ।
ਮੈਂ ਫਿਰ ਵੀ ਤੁਹਾਨੂੰ ਪਰਦੇ ਨਾਲ ਆਨੀ ਆ, ਹੁਣ ਨੂੰਹ ਨੂੰ ਵੀ ਨਾ ਪਤਾ ਲੱਗੇ ਤੇ ਪੁੱਤ ਨੂੰ ਵੀ ਨਾ ਲੱਗੇ। ਜੇ ਕੋਈ ਨਖੱਤੀ ਨੂੰ ਉੱਥੇ ਅਬੀ ਨਬੀ ਹੋਈ ਤੇ ਜੇ ਕਿਤੇ ਨਾ ਬੇਦਖਲ ਕਰੇਗਾ ਤੇ ਕਿਤੇ ਆਣ ਕੇ ਬਹਿਣ ਜੋਗੀ ਤੇ ਰਹਿ ਜਾਏਗੀ।
ਮੈਂ ਇੱਥੇ ਵਿਹੜੇ ਨਹੀਂ ਵੜਨ ਦੇਣੀ, ਬਹਿ ਜਾਏਗੀ ਇੱਥੇ ਆਣ ਕੇ। ਕਿੱਦਾਂ ਬਹਿ ਜਾਊਗੀ? ਕਿੱਦਾਂ ਨਾਂ ਨਾ ਲੈ ਲਈਏ ਇਹੋ ਜਿਹੀ ਗੱਲ ਦਾ। ਮੁੜ ਕੇ ਤੈਨੂੰ ਮੈਂ ਦੱਸਿਆ ਹੀ, ਉਹ ਨੂੰਹ ਤੋਂ ਪਰਦੇ ਪਾਉਂਦੀ ਤੇ ਪੁੱਤ ਤੋਂ ਪਰਦੇ ਪਾਉਂਦੀ ਆ। ਅੱਗੇ ਤੇਰੇ ਪਰਦਿਆਂ ਨੇ ਇੱਥੋਂ ਤੱਕ ਤੇ ਪਹੁੰਚਾਤਾ ਸਾਨੂੰ।
ਜੇ ਤੁਸੀਂ ਆਪ ਹੀ ਇਹ ਕੰਮ ਹੁਣ ਕਰਨ ਡੈ ਪਓਗੇ ਤੇ ਉਹ ਕੀ ਪਤਾ ਬਗਾਨੀ ਨੇ ਕੀ ਕਹਿਣਾ, ਉਹ ਤਾਂ ਅੱਗੇ ਚਾਹੁੰਦੀ ਹੋਣੀ ਹੈ।
ਉਹ ਬਗਾਨੀ ਦਾ ਕੀ ਕਸੂਰ ਆ? ਆਪਣੀ ਕੁੜੀ ਦਾ ਕਸੂਰ ਆ ਤਾਂ ਤੂੰ ਨਾਂ ਨਹੀਂ ਲੈਂਦੀ, ਤੂੰ ਮੁੜ ਮੁੜ ਕੇ ਉਧਰ ਨੂੰ ਜਾਂਦੀ, ਉਹ ਤੈਨੂੰ ਨਹੀਂ ਆਉਂਦੀ ਵਿਚਾਰੀ।
ਕੀ ਪਤਾ ਉਹਨੇ ਵੀ ਗਲਤੀ ਨਿਆਣਪੁਣੇ 'ਚ ਹੀ ਕਰ ਲਈ ਹੋਵੇ, ਤੁਸੀਂ ਵੀ ਹੁਣ ਬੜੀ ਗੱਲ ਚੁੱਕਣ ਡਏ।
ਮੈਂ ਨਾ ਉਹ ਵੀ ਨਿਆਣੀ ਆ, ਤੂੰ ਵੀ ਇਹਦੇ ਨਿਆਣੀ ਆ, ਨਿਆਣੀ ਹੀ ਉਹ।
ਤੇ ਫਿਰ ਮੈਨੂੰ ਕਿਉਂ ਪੁੱਛਣ ਡੇ, ਫਿਰ ਆਪਣੀ ਮਰਜ਼ੀ ਕਰਨੀ।
ਮੈਂ ਤਾਂ ਕਿਹਾ ਵੀ ਚੱਲ ਇਹਨੂੰ ਦੱਸ ਦੇਣਾ ਵੀ ਅਸੀਂ ਉਧਰ ਨੂੰ ਚੱਲੇ ਆ, ਤੂੰ ਤਾਂ ਕੋਈ ਹੋਰ ਵੀ ਹਜ਼ਾਰ ਪਾਉਣ ਡੈ ਪਈ ਆ, ਤੈਨੂੰ ਤਾਂ ਫਿਕਰ ਹੀ ਕੋਈ ਨਹੀਂ ਕੁੜੀ ਭੱਜੀ ਦਾ।
ਤੇ ਜੇ ਮਾਸਾ ਸਹਿਜੇ ਹੀ ਬੋਲ ਲਓ, ਕੰਧਾਂ ਨੂੰ ਵੀ ਕੰਨ ਹੁੰਦੇ ਨੇ।
ਸਹਿਜੇ ਤਾਂ ਮੈਂ ਤਾਂ ਹੀ ਬੋਲਾਂ ਨਾ ਜੇ ਤੂੰ ਕੋਈ ਜਵਾਬ ਅੱਗੋਂ ਮੈਨੂੰ ਚੰਗਾ ਦੇਣਾ ਹੋਵੇ, ਤੇ ਤੇਰਾ ਫਰਜ਼ ਬਣਦਾ ਸੀ ਵੀ ਠੀਕ ਹੈ ਚੱਲ ਜਾਓ ਆ ਕੰਮ ਕਰਕੇ ਆਓ। ਤੂੰ ਤਾਂ ਉਹਦੀ ਹਮਾਇਤ ਕਰਨ ਨਹੀਂ ਆ
ਮੈਂ ਤੇ ਇਹ ਕਹਿੰਨੀ ਵੀ ਸਾਰੀ ਉਮਰ ਨਹੀਂ ਲੰਘਦੀ ਹੁੰਦੀ, ਜੇ ਮਰਜ਼ੀ ਉਹਨੇ ਨਖੱਤੀ ਨੇ ਗਲਤੀਆਂ ਕੀਤੀਆਂ ਹੀ ਆ ਤਾਂ ਉਹਨੂੰ ਐਡੀ ਵੱਡੀ ਸਜ਼ਾ ਨਾ ਦਿਓ ਵੀ ਮੁੜ ਕੇ ਇੱਥੇ ਆਉਣ ਜੋਗੀ ਹੋਏ, ਕੱਲ ਨੂੰ ਮਾਰ ਮੁਕਾਉਣਗੇ ਤੇ ਫਿਰ ਕੀ ਕਰਾਂਗੇ?
ਤੇ ਮਾਰ ਦੇਣ ਸਾਨੂੰ ਕੀ, ਜਦੋਂ ਅਸੀਂ ਬੇਦਖਲ ਇਸੇ ਕਰਕੇ ਤੇ ਕਰਨੀ ਆ ਵੀ ਸਾਡਾ ਲੈਣਾ ਦੇਣਾ ਕੋਈ ਨਹੀਂ। ਅੱਜ ਅਸੀਂ ਮਿਲਣ ਡੈ ਪਾਂਗੇ, ਕੱਲ ਨੂੰ ਹੋਰ ਕੁੜੀਆਂ ਭੱਜਣਗੀਆਂ ਉਹਦੇ ਵੱਲ ਵੇਖ ਵੇਖ ਕੇ
ਚੱਲ ਬਾਬਾ ਜਿੱਦਾਂ ਤੁਹਾਨੂੰ ਸਹੀ ਲੱਗਦਾ ਨਾ ਉਦਾਂ ਹੀ ਕਰ ਲਓ।
ਵੀ ਮਾਂ ਪਿਓ ਮਿਲਣੇ ਡੈ ਪੈਂਦੇ ਆ ਮੁੜ ਕੇ, ਕੋਈ ਗੱਲ ਨਹੀਂ, ਆਉਣ ਜਾਣ ਬਣ ਹੀ ਜਾਂਦਾ ਵਾ, ਭੱਜ ਜੋ ਜਿੱਥੇ ਜੀ ਕਰਦਾ। ਚੰਗੀ ਅਕਲ ਨਹੀਂ ਆ ਦੇਣ।
ਮਾਂ ਹੀ ਓ। ਮਾਂ ਆਂਦੀ ਆ ਵੀ ਮੇਰਾ ਨਿਆਣਾ ਭੁੱਖਾ ਮਰੇ, ਡਰਦਿਆਂ ਉਹ ਗੱਲ ਗੱਲ ਨਹੀਂ ਕਰਦੀ।
ਓਏ ਇਹੋ ਜਿਹੇ ਮਰਨੇ ਚਾਹੀਦੇ ਆ ਜਿਹੜੇ ਇੱਜ਼ਤ ਰੋਲਦੇ ਆ। ਉਹਨੇ ਵੀਹ ਸਾਲ ਦੇ ਸਾਡੇ ਖੂਹ 'ਚ ਪਾਤੇ, ਅਸੀਂ ਅਜੇ ਵੀ ਉਹਦੀਆਂ ਹਮਾਇਤਾਂ ਕਰਦੇ ਫਿਰਦੇ ਆ।
ਠੀਕ ਆ, ਆਵਾਜ਼ ਹੀ ਨਹੀਂ ਮਾਰੀ ਦੀ ਹੁੰਦੀ ਜੇ ਕਿਸੇ ਦੀ ਮੰਨਣੀ ਨਾ ਹੋਵੇ।
ਚੱਲ ਜਾ ਕੰਮ ਕਰ ਆਪਣਾ ਜਾ ਕੇ। ਉਹ ਮੁੰਡੇ ਨੂੰ ਕਿਹਾ ਤਿਆਰ ਹੋ ਕੇ ਨਿਕਲ, ਹੋ ਗਿਆ ਹੀ ਅਸੀਂ।
ਘੱਲ ਦਿੰਨੀ ਆ।
ਐਡੇ ਗਲਤ ਕੰਮ ਕਰ ਗਈ ਆ, ਹੈਂ, ਸਾਡੀ ਇੱਜ਼ਤ ਰੋਲ ਕੇ ਸੁੱਟ ਗਈ ਆ। ਅਜੇ ਵੀ ਕਹੀ ਜਾਣ ਡਈ ਆ ਇਹ ਆ ਜਾਇਆ ਕਰੂਗੀ। ਬੱਲੇ ਉਹ ਤੇਰੇ।
ਕੀ ਕਰਨ ਲੱਗੀ ਆ?
ਮੰਮੀ, ਸਬਜ਼ੀ ਬਣਾਉਣ ਲੱਗੀ ਆ ਰਾਤ ਵਾਸਤੇ।
ਖਬਰਦਾਰ ਜੇ ਕਿਸੇ ਚੀਜ਼ ਨੂੰ ਹੱਥ ਲਾਇਆ ਤੇ। ਜਿੱਥੇ ਹੈ ਨਾ ਸਾਰਾ ਸਮਾਨ ਉੱਥੇ ਹੀ ਰਹਿਣ ਦੇ, ਕੋਈ ਲੋੜ ਨਹੀਂ ਸਬਜ਼ੀ ਬਣਾਉਣ ਦੀ, ਆਪੇ ਬਣਾ ਲੂੰਗੀ ਮੈਂ।
ਤੁਸੀਂ ਬਣਾ ਲਈਏ?
ਬਣਾਈ ਭਾਵੇਂ ਨਹੀਂ ਬਣਾਈ, ਪਰ ਤੈਨੂੰ ਨੀ ਗੀ ਲੋੜ ਬਣਾਉਣ ਦੀ, ਠੀਕ ਆ ਨਾ? ਮੁੜ ਕੇ ਮੇਰੇ ਮੁੰਡੇ ਦੇ ਕੰਨ ਭਰ ਦੇਂਗੀ, ਫੇਰ ਉਹ ਮੇਰੇ ਦੁਆਲੇ ਹੋ ਜਾਊਗਾ। ਨਾ ਉਹਦੀ ਹਿੰਮਤ ਨਹੀਂ ਹੁੰਦੀ ਮੇਰੇ ਅੱਗੇ ਕੂਣ ਦੀ, ਪਰ ਪਤਾ ਨਹੀਂ ਉਹਦੇ ਕੰਨ 'ਚ ਕੀ ਵਾਲੇ ਪਾਉਂਦੀ ਰਹਿੰਦੀ ਦਿਨ ਰਾਤ। ਇੰਨੀ ਜ਼ੁਬਾਨ ਚਲਾਈ ਨਾ ਉਹਨੇ ਮੇਰੇ ਗਾੜੀ, ਮੈਂ ਦੱਸ ਨਹੀਂ ਸਕਦੀ। ਆਪ ਤੇ ਛੜੱਪੀ ਮਾਰ ਕੇ ਮਗਰ ਚੜ ਗਈ ਮੋਟਰਸਾਈਕਲ ਤੇ, ਹੈ ਘੁੰਮ ਫੇਰ ਆਈ ਆ। ਹੁਣ ਤੈਨੂੰ ਦਾਲ ਦਾ ਚੇਤਾ ਆ ਗਿਆ। ਆਪ ਤੇ ਬਾਹਰੋਂ ਖਾ ਪੀ ਆਈ ਹੋਣੀ, ਢਿੱਡ ਭਰਿਆ ਹੋਣਾ ਤੇਰਾ।
ਮੰਮੀ ਕੀ ਫਿਰ ਕੁਝ ਨਹੀਂ ਹੀ ਖਾ ਕੇ ਆਏ ਹੈਗੇ ਤੇ ਮੈਂ ਆਪਣੇ ਵਾਸਤੇ ਵੀ ਨਾਲ ਹੀ ਬਣਾਉਣ ਲੱਗੀ ਆ।
ਹਾਂ, ਕੁਝ ਨਹੀਂ ਖਾ ਕੇ ਆਏ, ਤਾਂ ਹੀ ਤਾਂ ਮੰਡੀੋਂ ਪੈਸੇ ਚੁੱਕਣ ਡੈ ਪਿਆ ਵਾ। ਇਹਦੀ ਜ਼ਰੂਰਤ ਨਹੀਂ ਪਈ ਕਦੀ, ਹੈ? ਤੇ ਹੁਣ ਵੇਖ ਲਾ, ਤੇਰੇ ਨਾਲ ਜਦੋਂ ਦਾ ਵਿਆਹ ਹੋ ਗਿਆ ਵਾ ਨਾ, ਸਾਰੀਆਂ ਹਿੰਮਤਾਂ ਖੁੱਲ ਗਈਆਂ ਇਹਦੀਆਂ। ਆਪਣੇ ਪਿਓ ਨੂੰ ਪਿਓ ਨਹੀਂ ਸਮਝਦਾ ਹੁਣ।
ਮੰਮੀ, ਫਿਰ ਤੁਸੀਂ ਵੀ ਜਾਣ ਬੁੱਝ ਕੇ ਬੋਲਦੇ ਹੋ ਨਾ, ਉਹਦੇ ਵਿੱਚ ਕਿਹੜੀ ਕੋਈ ਗਲਤ ਗੱਲ ਸੀ?
ਬੱਲੇ ਤੇਰੇ, ਆ ਗਿਆ ਵਾ ਹੈ ਹਮਾਇਤਾਂ ਕਰਨੇ ਦੀਆਂ ਵੀ ਮਾਂ ਬੋਲਣ ਡਈ ਆ ਤੇ ਮੈਂ ਜਾਵਾਂ ਵਿੱਚ ਦਵਾ ਦਵਾ।
ਜੇ ਮੰਮੀ ਹੁਣ ਕੰਮ ਕਰਨ ਆਈ ਹੈ ਤਾਂ ਵੀ ਤੁਸੀਂ ਟਲਦੇ ਨਹੀਂ ਜੇ, ਜੇ ਨਹੀਂ ਕਰਦੀ ਤਾਂ ਵੀ ਤੁਸੀਂ ਗੱਲਾਂ ਕਰਦੇ ਜੇ।
ਆ ਜੋੜੇ ਹੱਥ, ਲੈ ਜਾ ਇਹਨੂੰ, ਮੈਨੂੰ ਨੀ ਲੋੜ ਇਹਦੇ ਕੰਮ ਦੀ।
ਪਿੰਦਰ, ਤੁਸੀਂ ਚੁੱਪ ਕਰ ਜਾਓ ਹਾਂ ਜਦੋਂ ਮੈਂ ਮੰਮੀ ਨਾਲ ਗੱਲ ਕਰਨ ਦੀ ਆ।
ਉਹ ਨਵਦੀਪ, ਇਹਨਾਂ ਦਾ ਏਦਾਂ ਰੋਜ਼ ਹੀ ਕੰਮ ਕਰਨਾ ਕਰਨਾ।
ਵੇਖਾਂ, ਪਹਿਲਾਂ ਉਹਨੂੰ ਸਿਖਾ ਲਈ ਹੋਣੀ ਅੰਦਰ ਵੀ ਮੈਂ ਜਾਨੀ ਰਸੋਈ 'ਚ, ਜੇ ਮੰਮੀ ਤੁਹਾਡੀ ਗੱਲ ਕਰੂਗੀ ਕੋਈ ਧਿਆਨ ਕੇ ਬੋਲੀ ਮੇਰੇ ਤੋਂ, ਹੈ?
ਮੰਮੀ, ਮੈਨੂੰ ਉਹਨੇ ਕੁਝ ਨਹੀਂ ਸਿਖਾਇਆ ਹੈਗਾ।
ਵੇ ਮੈਨੂੰ ਸਾਰਾ ਹੀ ਪਤਾ ਵਾ, ਠੀਕ ਵਾ ਨਾ?
ਮੈਂ
ਮੈਂ ਸਾਰੀਆਂ ਚਾਲਾਂ ਸਮਝਨੀ ਆ, ਮੈਂ ਏਡੀ ਨਿਆਣੀ ਨੀ ਗੀ। ਮੈਨੂੰ ਨੀ ਕੁਛ ਕਿਹਾ ਮੰਮੀ ਇਹਨੇ, ਕਿਹਾ ਭਲਾ ਇਹਨੇ?
ਜਾਓ ਪਿੰਦਰ ਤੁਸੀਂ, ਮੈਂ ਆਪੇ ਗੱਲ ਕਰ ਲੈਂਦੀ ਆ।
ਉਹ ਜਾਵਾਂਗਾ ਤੇ ਨਹੀਂ। ਤੂੰ ਏਦਾਂ ਕਰ, ਜਾ ਕੇ ਆਰਾਮ ਕਰ, ਕਰਨ ਦੇ ਇਹਨਾਂ ਨੂੰ ਕੰਮ।
ਆਹੋ, ਕਰੋ ਕਰੋ ਰਾਮ, ਜਾਓ। ਤੁਹਾਡੇ ਕਰਮਾਂ 'ਚ ਮਹਾਰਾਜ ਨੇ ਰਾਮ ਹੀ ਲਿਖਿਆ ਵਾ। ਕੋਈ ਨੀ, ਕਰਦੀ ਆ ਤੁਹਾਨੂੰ ਅੱਡ, ਪਾਉਣੀ ਆ ਤੁਹਾਨੂੰ ਪੱਠੇ, ਲੱਗ ਜੂ ਪਤਾ।
ਉਹ ਮੰਮੀ, ਤੁਸੀਂ ਕਿਸੇ ਬੰਨੇ ਤੇ ਲੱਗੋ ਨਾ, ਨਾ ਉਹਨੂੰ ਕੰਮ ਕਰਨ ਦੇਣਾ, ਨਾ ਵਿਹਲੀ ਬਹਿਣ ਦੇਣਾ, ਫਿਰ ਹੋਰ ਫਾਹ ਦੇ ਦੋ ਉਹਨੂੰ।
ਕੀ ਲੱਗਾ ਬੰਨੇ ਵੇ ਮੈਂ? ਮਰਜ਼ੀਆਂ ਕਰਦੇ ਫਿਰਦੇ ਜੀ ਆਪਣੀਆਂ। ਲੈ ਜਾ, ਲੈ ਜਾ ਇਹਨੂੰ।
ਮੰਮੀ, ਚੁੱਪ ਕਰ ਜਾਓ, ਆ ਵੇਖੋ ਮੇਰੇ ਹੱਥਾਂ ਵੱਲ। ਜਾਓ ਤੁਸੀਂ ਵੀ ਜਾ ਕੇ ਬਹੋ, ਮੈਂ ਆਪੇ ਸਾਰਾ ਕੰਮ ਕਰ ਲਾਂਗੀ।
ਇਹਦਾ ਘੜੀ ਆਰਾਮ ਕਰੋ ਤੁਸੀਂ ਜਾ ਕੇ, ਹਰ ਵਕਤ ਉਹ ਹੀ।
ਜਾਓ ਤੁਸੀਂ। ਐਵੇਂ ਮੰਮੀ ਇੰਨੇ ਗੁੱਸੇ 'ਚ ਨਾ ਆਇਆ ਕਰੋ ਵੀ। ਪਿੰਦਰ, ਤੁਸੀਂ ਵੀ ਨਾ ਹਾਂ ਬੋਲਿਆ ਕਰੋ ਜਦੋਂ ਮੈਂ ਮੰਮੀ ਨਾਲ ਗੱਲ ਕਰਨ ਦੀ ਹਾਂ।
ਉਹ ਨਵਦੀਪ, ਇਹਨਾਂ ਏਦਾਂ ਹਟਣਾ ਵੀ ਨਹੀਂ।
ਤੁਸੀਂ ਨਾ ਯਾਰ ਬੋਲਿਆ ਕਰੋ, ਫਿਰ ਸਗੋਂ ਮੇਰੇ ਤੇ ਉਲਟਾ ਔਖੇ ਹੋ ਜਾਂਦੇ ਨੇ ਕਿ ਮੈਂ ਸਿਖਾਲਦੀ ਆ ਤੁਹਾਨੂੰ।
ਚੱਲ ਠੀਕ ਆ, ਨਹੀਂ ਕਰਦਾ।
ਮੈਂ ਆਪੇ ਉਹਨਾਂ ਨੂੰ ਸਮਝਾ ਲਾਂਗੀ ਆਪਣੇ ਤਰੀਕੇ ਨਾਲ।
ਚੱਲ ਠੀਕ ਆ, ਕਰ ਤੂੰ ਆਪਣਾ ਕੰਮ।
ਜਾਓ ਤੁਸੀਂ।